ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Raj vlog channel ਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਬਣਾਇਆ ਜੀ ਦੇਸੀ ਘਿਓ। ਤੇ ਦੇਸੀ ਘਿਓ ਆਪਾਂ ਕਿੱਦਾਂ ਕਿੱਦਾਂ ਬਣਾਇਆ ਵਾ, ਇਹ ਆਪਾਂ ਜਿਹੜਾ ਦੁੱਧ ਦੇ ਉੱਤੋਂ ਮਲਾਈ ਲਾਹ ਕੇ ਆਪਾਂ ਰੱਖਦੇ ਆ ਨਾ ਕਾਫੀ ਦਿਨਾਂ ਦੀ ਕਰਕੇ, ਤੇ ਫਿਰ ਆਪਾਂ ਘਿਓ ਬਣਾਉਂਦੇ ਆ, ਉਸ ਤਰ੍ਹਾਂ ਆਪਾਂ ਇਹ ਦੇਸੀ ਘਿਓ ਨਹੀਂ ਬਣਾਇਆ। ਇਹ ਆਪਾਂ ਬਣਾਇਆ ਜੀ ਕਰੀਮ ਤੋਂ, ਜਿਹੜੀ ਆਪਾਂ ਡੇਅਰੀ ਤੋਂ ਕਰੀਮ ਲੈ ਕੇ ਆਉਂਦੇ ਆ, ਉਹ ਆਪਾਂ 2 ਕਿਲੋ ਕਰੀਮ ਜਿਹੜੀ ਉਹ ਫਰੈਸ਼ ਲੈ ਕੇ ਆਏ ਸੀ। ਤੇ ਆਪਾਂ ਕਿਹਾ ਦੇਖਦੇ ਬਣਾ ਕੇ ਕਿੱਦਾਂ ਘਿਓ ਵਿੱਚੋਂ ਵਧੀਆ ਨਿਕਲਦਾ ਕਿ ਜਾਂ ਐਵੇਂ ਗੱਲਾਂ ਹੀ ਹੁੰਦੀਆਂ ਵਾ। ਤੇ ਆਪਾਂ ਲਿਆ ਕੇ ਤੇ ਉਹਨੂੰ ਚੰਗੀ ਤਰ੍ਹਾਂ ਗਰਮ ਕਰਕੇ ਥੋੜ੍ਹਾ ਚਿਰ ਤੇ ਉਹਨੂੰ ਜਾਗ ਲਾ ਤੀ ਸੀ ਤੇ ਰਾਤ ਭਰ ਉਹਨੂੰ ਜਾਗ ਲੱਗੀ ਰਹੀ। ਸਵੇਰੇ ਆਪਾਂ ਰਿੜਕ ਕੇ ਇਸ ਤਰ੍ਹਾਂ ਮਲਾਈ ਤੇ ਮੱਖਣ ਬਣਾ ਲਿਆ ਸੀ ਤੇ ਮੱਖਣ ਨੂੰ ਆਪਾਂ ਪਾ ਤਾ ਕੜਾਹੀ ਦੇ ਵਿੱਚ। ਭਾਰੇ ਤਲੇ ਦੀ ਥੋੜ੍ਹੀ ਕੜਾਹੀ ਲੈ ਲੈਣੀ ਆ, ਇਹਨੂੰ ਥੋੜ੍ਹਾ ਚਿਰ ਹਿਲਾਈ ਜਾਣਾ। ਵੇਖੋ, ਮੱਖਣ ਜਿਹੜਾ ਆਪਣਾ ਪਹਿਲਾਂ ਹੀ ਉੱਤੇ ਆਉਣਾ ਸਟਾਰਟ ਹੋ ਗਿਆ ਤੇ ਥੋੜ੍ਹਾ ਜਿਹਾ ਪਘਰਾਉਣਾ ਇਹਨੂੰ। ਉਸ ਤੋਂ ਬਾਅਦ ਆਪਾਂ ਭਾਰੇ ਤਲੇ ਵਾਲੀ ਕੋਈ ਇਸ ਤਰ੍ਹਾਂ ਲੈਣਾ ਵਾ ਗਲਾਸ ਕੱਚ ਦਾ, ਉਹਨੂੰ ਆਪਾਂ ਇਹਦੇ ਵਿੱਚ ਡਿਪ ਕਰ ਦੇਣਾ ਕੜਾਹੀ ਦੇ। ਕੜਾਹੀ ਦੇ ਵਿੱਚ ਡਿਪ ਕਰਨ ਤੋਂ ਬਾਅਦ ਇਹਨੂੰ ਆਪਾਂ ਥੋੜ੍ਹਾ ਦੇਰ ਢੱਕਣ ਲਗਾ ਕੇ ਰੱਖ ਦੇਣਾ। ਸਰਦੀਆਂ ਦਾ ਮੌਸਮ ਆ ਤੇ ਆਸਾਨੀ ਦੇ ਨਾਲ ਹੀ ਜਿਹੜਾ ਇਹ ਠੰਡਾ ਹੋ ਜਾਊਗਾ ਤੇ ਫਿਰ ਆਪਾਂ ਦੇਖਦੇ ਹਾਂ। ਤੇ ਚਲੋ ਜੀ, ਆਪਣਾ ਜਿਹੜਾ ਘਿਓ ਬਿਲਕੁਲ ਜੰਮ ਕੇ ਤਿਆਰ ਹੋ ਗਿਆ ਤੇ ਜਿਹੜੀ ਲੱਸੀ ਆਪਣੀ ਉਹ ਥੱਲੇ ਚਲ ਗਈ। ਇਹਨੂੰ ਆਪਾਂ ਇੱਕ ਚਮਚ ਦੀ ਸਹਾਇਤਾ ਦੇ ਨਾਲ ਸਾਰੀ ਲੱਸੀ ਜਿਹੜੀ ਉਹ ਬਾਹਰ ਕੱਢ ਲੈਣੀ ਹੈ ਤੇ ਆਪਣਾ ਜਿਹੜਾ ਘਿਓ ਆ ਉਹੀ ਰਹਿ ਜਾਏਗਾ ਵਿੱਚ। ਤੇ ਇਹ ਆਪਾਂ ਜਿਹੜੀ ਲੱਸੀ ਕੱਢ ਰਹੇ ਹਾਂ, ਇਹਨੂੰ ਆਪਾਂ ਜਦੋਂ ਆਟਾ ਗੁੰਨ੍ਹਣਾ ਉਹਦੇ ਵਿੱਚ ਵਰਤ ਸਕਦੇ। ਤੇ ਬਾਕੀ ਦਾ ਘਿਓ ਜਿਹੜਾ ਹੈਗਾ ਆਪਾਂ ਉਹਨੂੰ ਗੈਸ ਦੇ ਉੱਪਰ ਰੱਖਦੇ ਹਾਂ। ਤੇ ਆਪਣਾ ਜਿਹੜਾ ਗੈਸ ਦੇ ਉੱਪਰ ਰੱਖਿਆ ਘਿਓ ਬਿਲਕੁਲ ਪੱਘਰ ਕੇ ਤੇ ਵਧੀਆ ਰਿੱਝਣਾ ਸਟਾਰਟ ਹੋ ਗਿਆ। ਤੇ ਇਹਨੂੰ ਆਪਾਂ ਸਿਮ ਗੈਸ ਦੇ ਉੱਪਰ ਹੀ ਰਿੰਨ੍ਹਣਾ ਵਾ, ਜ਼ਿਆਦਾ ਤੇਜ਼ ਗੈਸ ਦੇ ਉੱਪਰ ਨਹੀਂ ਰਿੰਨ੍ਹਣਾ, ਕਿਉਂਕਿ ਹੌਲੀ ਹੌਲੀ ਰਿੱਝੇ ਤੇ ਫਿਰ ਘਿਓ ਜਿਹੜਾ ਉਹ ਬਹੁਤ ਵਧੀਆ ਤਿਆਰ ਹੁੰਦਾ। ਜੇ ਆਪਾਂ ਜ਼ਿਆਦਾ ਛੱਡ ਦਿੰਦੇ ਗੈਸ 'ਤੇ, ਉਹ ਘਿਓ ਸੜਨ ਦਾ ਖਤਰਾ ਹੋ ਜਾਂਦਾ ਵਾ ਤੇ ਜਿਹੜੀ ਛਿੱਡੀ ਆ ਉਹ ਵੀ ਆਪਣੀ ਜਲਦੀ ਥੱਲੇ ਕੜਾਹੀ ਦੇ ਲੱਗਣੀ ਸਟਾਰਟ ਹੋ ਜਾਂਦੀ। ਤੇ ਘਿਓ ਆਪਣਾ ਬਿਲਕੁਲ ਜਿਹੜਾ ਉਹ ਰੈਡੀ ਹੋ ਗਿਆ ਸੀ ਤੇ ਆਪਾਂ ਇਹਨੂੰ ਵੇਖਦੇ ਹਾਂ। ਤੇ ਚਲੋ ਜੀ, ਆਪਣਾ ਘਿਓ ਜਿਹੜਾ ਉਹ ਬਿਲਕੁਲ ਤਿਆਰ ਹੋ ਗਿਆ ਰਿੱਝ ਕੇ। ਇਸ ਤਰ੍ਹਾਂ ਦਾ ਆਪਾਂ ਲਾਹ ਲੈਣਾ, ਬਰਾਊਨ ਜਿਹਾ ਮਾੜਾ ਜਿਹਾ ਹੋਵੇ, ਜ਼ਿਆਦਾ ਲਾਲ ਕਰਨ ਦੀ ਨਹੀਂ ਜ਼ਰੂਰਤ, ਕਿਉਂਕਿ ਇਹਦੇ ਵਿੱਚ ਹੀਟ ਬਹੁਤ ਹੁੰਦੀ ਆ ਤੇ ਥੋੜ੍ਹਾ ਚਿਰ ਬਾਅਦ ਦੇ ਵਿੱਚ ਵੀ ਥੋੜ੍ਹਾ ਰਿੱਝਦਾ ਰਹਿੰਦਾ। ਤੇ ਘਿਓ ਆਪਣਾ ਠੰਡਾ ਹੋ ਗਿਆ ਤੇ ਆਪਾਂ ਪੁਣ ਲੈਂਦੇ ਇੱਕ ਡੱਬੇ ਦੇ ਵਿੱਚ। ਤੇ ਆਪਣੇ ਕੋਲੋਂ 2 ਕਿਲੋ ਮਲਾਈ ਸੀ, ਸੌਰੀ, ਕਰੀਮ ਸੀ, ਤੇ ਉਹਦੇ ਵਿੱਚ ਆਪਾਂ ਕਿਲੋ ਘਿਓ ਬਿਲਕੁਲ ਨੈਟ ਬਣਾ ਕੇ ਤਿਆਰ ਕਰ ਲਿਆ। ਤੇ ਜਦੋਂ ਵੀ ਆਪਾਂ ਨੂੰ ਕੋਈ ਸਰਦੀਆਂ ਦੇ ਵਿੱਚ ਕੋਈ ਪੰਜੀਰੀ ਬਣਾਉਣੀ, ਆਪਾਂ ਨੂੰ ਦੁਕਾਨਾਂ ਤੋਂ ਘਿਓ ਲੈਣ ਦੀ ਨਹੀਂ ਜ਼ਰੂਰਤ ਤੇ ਇਸ ਤਰ੍ਹਾਂ ਆਪਾਂ ਘਿਓ ਆਪਣਾ ਘਰ ਦੇ ਵਿੱਚ ਬਣਾ ਸਕਦੇ। ਤੇ ਆਪਣੇ ਕੋਲ 2 ਕਿਲੋ ਦਾ ਡੱਬਾ ਹੈ ਸਟੀਲ ਦਾ ਤੇ ਉਹਦੇ ਵਿੱਚ ਕਿਲੋ ਘਿਓ ਆਪਾਂ ਬਣਾ ਕੇ ਰੈਡੀ ਕਰ ਲਿਆ ਤੇ ਇੰਨੀਆਂ ਛਿੱਡੀਆਂ ਇਹਦੀਆਂ ਜਿਹੜੀਆਂ ਉਹ ਨਿਕਲੀਆਂ। ਤੇ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ।